यहाँ बैठ जा।
ਇਹ ਉਹ ਬੰਦਾ ਇੰਨਾ ਸ਼ੈਤਾਨ ਹੋ ਗਿਆ ਨਾ, ਮੈਨੂੰ ਚਾਹ ਨਹੀਂ ਪੀਣ ਦੇ ਰਿਹਾ। ਮੈਂ ਚਾਹ ਪੀ ਰਿਹਾ, ਹਰੇ ਕਹਿ ਰਿਹਾ ਮੈਨੂੰ ਚਾਹ ਪਿਲਾ। ਮੈਂ ਦੋ ਵਾਰ, ਚਲੋ ਥੋੜੀ ਥੋੜੀ, ਯੋ ਦੇ ਦੇ। ਚਾਹ ਪੀਣੀ ਪੁੱਤ? ਚਾय। ਅੱਛਾ, ਅੱਛਾ, ਇਹ ਚੱਲ। ਸਾਲਾ ਚਾਹ ਕਾ ਸ਼ੌਕੀਨ ਅਮਲੀ ਸਾਲਾ। ਇਹ ਲੈ, ਇਹ ਲੈ, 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 ਇਹ ਓ ਤੇਰੀ। ਲੈ, ਇਹ ਖੁਸ਼ ਹੈ, ਖੁਸ਼ ਹੈ ਇਹ।
बस, नीचे बैठ जा।
ਬੱਚ।
बैठ जा।
ਚੁੱਪ ਕਰ ਗਿਆ। ਬੰਦਾ ਬੜਾ ਹਰਾਮੀ ਹੈ ਉਹ। ਅੱਜ ਕਾਫੀ ਦਿਨ ਬਾਅਦ ਵੀਡੀਓ ਬਣਾਉਣ ਦਾ ਸਬੱਬ ਬਣਿਆ ਤੇ ਕਈ ਕੰਮਾਂ ਕਾਰਾਂ 'ਚ ਉਲਝੇ ਹੋਏ ਸੀਗੇ, ਜਿਸ ਕਰਕੇ ਵੀਡੀਓ ਨਹੀਂ ਬਣ ਪਾਈ। ਸੋ ਅੱਜ ਅਸੀਂ ਜਾ ਰਹੇ ਹਾਂ ਹਰਵੀਨ ਨੂੰ ਲੈ ਕੇ ਬੈਂਕ 'ਚ, ਠੀਕ ਹੈ। ਹਰਵੀਨ ਦਾ ਖੁਲਵਾਉਣਾ ਹੈ ਅੱਜ ਆਪਾਂ ਨੇ ਅਕਾਊਂਟ, ਠੀਕ ਹੈ। ਹਰਵੀਨ ਰੈਡੀ ਹੈ, ਬੈਗ ਪਾਇਆ ਵਾ ਹਰਵੀਨ ਨੇ, ਡਾਕੂਮੈਂਟਸ ਸਾਰੇ ਕੁਝ ਚੱਕੇ ਹੋਏ ਹੈ ਤੇ ਬਸ ਹੁਣ ਜਾਣ ਦੀ ਤਿਆਰੀ ਹੈ। 10 ਵੱਜ ਗਏ, 10 ਵਜੇ ਬੈਂਕ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਵੈਸੇ ਬੈਂਕ ਦੀ ਸਰਵਿਸ ਬਹੁਤ ਵਧੀਆ ਉਸਦੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ। ਸੋ ਮੇਰੀ ਨੁਨੀ ਮੁਨੀ, ਨੁਨੀ ਮੁਨੀ क्या कर रही है? ये देखो, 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 मेरी नुनी मुनी क्या कर रही है? अच्छी अच्छी कर रही है। आजा, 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 आजा। ਚੱਲਣਾ ਗੈਲ? ਇਹ ਵੀ ਕਹਿ ਰਿਹਾ ਮੈਨੂੰ ਗੈਲ ਲੈ ਜਾਓ। ਚਲੋ, ਅੱਜ ਮੌਸਮ ਹੈਗਾ ਸੋਹਣਾ, ਸਾਈਕਲ ਤੇ ਕੱਪੜਾ ਮਾਰਨ ਦੀ ਤਿਆਰੀ, ਹਵਾ ਫੁੱਲ ਕਰਾ ਕੇ ਤੇ ਅੱਜ ਅਸੀਂ ਥੋੜਾ ਜਿਹਾ ਕੁ ਬਾਹਰ ਦਾ ਵੀ ਰਾਊਂਡ ਸ਼ਾਊਂਡ ਮਾਰਾਂਗੇ। ਬਾਏ ਬਾਏ ਨੰਨੀ। ਚਲੋ ਜੀ, ਚੱਲਦੇ ਹਾਂ। ਬਾਹਰ ਦਾ ਮੌਸਮ ਕੁਛ ਇਸ ਤਰ੍ਹਾਂ, ਬੱਦਲਵਾਈ, ਹੁਮਸ ਤੇ ਹਵਾ। ਗਰਮੀ ਹੈ, ਹਵਾ ਦਾ ਤਾਂ ਪਤਾ ਵੀ ਨਹੀਂ ਲੱਗਦਾ। JCB ਚੱਲ ਰਹੀ, JCB ਚੱਲ ਰਹੀ, JCB। ਮੇਰਾ ਰੁਮਾਲ ਅੰਦਰ ਰਹਿ ਗਿਆ, ਲਿਆਏਗਾ ਰੁਮਾਲ? ਅਮਨ, ਰੁਮਾਲ ਫੜਾਇਓ, ਬੜੇ ਵਾਲਾ ਦੇ ਦਈਏ ਮੂੰਹ ਬੰਨਣੇ ਨੂੰ। ਧੁੱਪ ਆ ਜਾਂਦੀ ਹੈ, ਕਦੇ ਬੱਦਲ ਹੋ ਜਾਂਦਾ, ਬੁਰਾ ਹਾਲ ਹੈ, ਇੰਨੀ ਗਰਮੀ ਹੈ ਨਾ, ਬਸ ਯਾਰ, ਨਿਕਲਣ ਨੂੰ ਤਾਂ ਦਿਲ ਹੀ ਨਹੀਂ ਕਰਦਾ ਬਾਹਰ। ਹੁਮਸ ਕਰੀ ਪਈ ਆ ਪੂਰੀ। ਥੋੜਾ ਜਿਹਾ ਮੀਂਹ ਪਾਏਗਾ ਇੱਕ ਅੱਧੇ ਦਿਨ ਚ, ਮੀਂਹ ਪਾ ਕੇ ਉਸ ਤੋਂ ਬਾਅਦ ਹੁਮਸ, ਪੂਰੀ ਹੁਮਸ। ਐਂਡ ਮਾਹੌਲ ਦੇਖੋ ਨੀਚੇ ਦਾ, ਸਾਫ ਸਫਾਈ ਕਰਨ ਦੀ ਹੋਈ ਪਈ ਹੈ, ਕਬਾੜ ਜੰਮਿਆ। ਇਹ ਤੂਤ ਦੀ ਮੈਂ ਸਫਾਈ ਕਰਤੀ ਸੀਗੀ, ਇਹਨੂੰ ਪੂਰਾ ਪ੍ਰੋਪਰ ਵਧੀਆ ਸ਼ੇਪ ਬਣਾਤੀ ਇਹਦੀ। ਚਲੋ, ਰੁਮਾਲ ਆ ਗਿਆ, ਚੱਲਦੇ ਆਂ, ਕੰਮ ਨਿਬੇੜ ਕੇ ਆਉਂਦੇ ਆਂ, ਫਿਰ ਮਿਲਦੇ ਆਂ ਤੁਹਾਨੂੰ। ਬਾਏ ਬਾਏ, ਬਾਏ ਬਾਏ ਨੁਨੀ ਮੁਨੀ। ਸਾਲੀ ਛੁਚੀ ਮੁਚੀ ਹੈ ਇਹ ਮੇਰੀ।
ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਆ ਗਰਮੀ ਕਿੰਨੀ ਜ਼ਿਆਦਾ ਪਈ। ਹਰੇ ਹਰੇ ਪੱਤੇ ਬਿਲਕੁਲ ਬਰਾਊਨ ਹੋ ਗਏ, ਸੁੱਕ ਗਏ, ਸਾੜ ਦੀ ਹੈ ਗਰਮੀ ਨੇ। ਤੇ ਕਣਕ ਵਾਲਾ ਤਾਮਾ ਝਾਮਾ ਚੱਕ ਕੇ ਸਾਰਾ ਝੋਨਾ ਲੱਗਣਾ ਸ਼ੁਰੂ ਹੋ ਗਿਆ। ਤੇ ਦੇਖੋ ਹੁਣ ਥੋੜ੍ਹੇ ਟਾਈਮ ਤੱਕ ਜਿਹੜਾ ਇਹ ਪਾਣੀ ਪਾਣੀ ਦਿਖ ਰਿਹਾ ਉਰੇ, ਹਰਿਆਲੀ ਹੀ ਹਰਿਆਲੀ ਹੋ ਜਾਣੀ ਹੈ ਸਾਰੀ। ਤੇ ਮੌਸਮ ਜਮਾ ਤੇ ਮਤਲਬ ਕਿ ਹੁਮਸ ਭਰਿਆ, ਖੁਸ਼ਕ ਮੌਸਮ ਹੈ, ਹੁਮਸ ਭਰਿਆ। ਤੇ ਨਹਿਰ ਕੇ ਵਿੱਚ ਪਾਣੀ ਆ ਰਿਹਾ ਤਾ, ਪਰ ਇਸ ਟਾਈਮ ਪਾਣੀ ਹੈ ਨਹੀਂ ਨਹਿਰ ਕੇ ਵਿੱਚ। ਸੋ ਚਲੋ ਹੁਣ ਘਰ ਨੂੰ ਚੱਲਦੇ ਆਂ। ਬੈਂਕ ਦਾ ਕੰਮ ਨਿਬੜ ਗਿਆ ਸੀਗਾ। ਇਹ ਰਾਹ ਕਦੀ ਪੱਕਾ ਨਹੀਂ ਹੋਇਆ, ਪੱਕਾ ਹੋਣਾ ਚਾਹੀਦਾ ਇਹ ਰਾਹ। ਇਸ ਰਾਹ ਦਾ ਬਹੁਤ ਬੈਨੀਫਿਟ ਹੈ, ਰਸਤਾ ਕਾਫੀ ਸ਼ਾਰਟਕਟ ਰਹਿ ਜਾਂਦਾ ਸਾਡਾ ਅੱਗੇ ਜਾਣ ਦਾ, ਜੇਕਰ ਇਹ ਪੱਕਾ ਹੋ ਜੇ। ਪਰ ਇੱਕ ਚੀਜ਼ ਹੋਰ ਹੈ, ਇਹ ਰਾਹ ਖੂਬਸੂਰਤ ਵੀ ਕੱਚਾ ਰਹਿ ਕੇ ਹੀ ਲੱਗਦਾ, ਜੇ ਪੱਕਾ ਹੋ ਗਿਆ ਇਹਦੀ ਖੂਬਸੂਰਤੀ ਖਤਮ ਹੋ ਜਾਣੀ ਹੈ। ਹਰਿਆ ਭਰਿਆ ਇਲਾਕਾ ਸਾਰਾ, ਬਿਲਕੁਲ ਇੱਕ ਨੰਬਰ ਮਾਹੌਲ ਬਣਿਆ ਵਾ ਉਰੇ ਦਾ। ਸੋ ਆਲੇ ਦੁਆਲੇ ਰੁੱਖ ਹੀ ਰੁੱਖ ਲੱਗ ਰਹੇ ਹੈ, ਹਰਿਆਲੀ ਤੇ ਝੋਨੇ ਦੀ ਤਿਆਰੀ ਇਹ ਰਹੀ। ਕੱਲ੍ਹ ਪਾਣੀ ਆ ਰਿਹਾ ਸੀਗਾ, ਅੱਜ ਬਿਲਕੁਲ ਨਹੀਂ ਆ ਰਿਹਾ।
ਪਾਪਾ, ਵੰਸ਼ ਦੇ ਟਰੈਕਟਰ ਤੇ ਆਇਆ।
ਗਰਮੀ ਨੇ ਕੰਨਾਂ ਨੂੰ ਹੱਥ ਲਵਾ ਛੱਡੇ, ਇੰਨੀ ਜ਼ਿਆਦਾ ਗਰਮੀ ਹੋ ਗਈ ਨਾ। ਇੱਕ ਦਿਨ ਮੀਂਹ ਪਿਆ, ਮੀਂਹ ਵੀ ਕੀ ਸੀਗਾ, ਉਹ ਕਣੀਆਂ ਸੀਗੀਆਂ, ਥੋੜ੍ਹੀ ਬਹੁਤੀ ਭੁਰਕ ਜਿਹੀ ਪਈ ਹੈ। ਪੈਣ ਤੋਂ ਬਾਅਦ ਇਹੋ ਜਿਹਾ ਮੌਸਮ ਗੰਦਾ ਹੋਇਆ ਨਾ, ਇੰਨੀ ਜ਼ਿਆਦਾ ਹੁਮਸ ਬਣੀ। ਹੁਮਸ ਬਣਨ ਤੋਂ ਬਾਅਦ ਅੱਜ ਦਾ ਮੌਸਮ ਇਹੋ ਜਿਹਾ ਹੈ ਨਾ ਕਿ ਪੁੱਛੋ ਨਾ, ਲਵੇ ਰੱਬ ਦਾ ਨਾਮ। ਤੇ ਰਾਤ ਇੰਨੀ ਜ਼ਿਆਦਾ ਗਰਮੀ ਸੀਗੀ ਤੇ ਪੂਰੀ ਰਾਤ ਏਸੀ ਚੱਲਿਆ। ਅੱਜ ਜਿਸ ਹਿਸਾਬ ਨਾਲ ਗਰਮੀ ਹੈ, ਦਿਨ 'ਚ ਹੀ ਪਸੀਨਾ ਆ ਰਿਹਾ, ਪੱਖਾ ਚੱਲ ਰਿਹਾ, ਪਰ ਪੱਖੇ ਦੀ ਹਵਾ ਨਹੀਂ ਲੱਗ ਰਹੀ ਭੋਰਾ ਵੀ। ਤੇ ਬਾਹਰ ਧੁੱਪ ਹੈ, ਕਦੇ ਬੱਦਲ ਹੋ ਜਾਂਦਾ, ਹੁਮਸ ਟਾਈਪ ਬਣੀ ਹੋਈ ਹੈ ਚੀਜ਼। ਤੇ ਜਿਸ ਤਰ੍ਹਾਂ ਰੌਲਾ ਪਿਆ ਹੋਇਆ ਸੀਗਾ ਕਿ ਮੀਂਹ ਕਾਫੀ ਜ਼ਿਆਦਾ ਨੇ ਐਤਕੀ punjab 'ਚ, ਮੈਨੂੰ ਤਾਂ ਨਹੀਂ ਲੱਗਦਾ ਜੋ ਲੱਛਣ ਇਹ ਕਰ ਰਿਹਾ ਹੈ। ਅੱਜ ਮੌਸਮ ਦਾ ਹਾਲ ਬਹੁਤ ਜ਼ਿਆਦਾ ਬੇਹਾਲ ਰਿਹਾ, ਇੰਨੀ ਜ਼ਿਆਦਾ ਗਰਮੀ ਸੀਗੀ ਕਿ ਬਸ ਬਾਹਰ ਨਿਕਲੇ ਤੇ ਕੰਮ ਕਾਰ ਕੀਤੇ, ਘਰ ਆਏ ਤੇ ਫਿਰ ਦੁਬਾਰਾ ਤੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕੀਤਾ। ਸੋ ਅੱਜ ਦਾ ਦਿਨ ਇੱਥੇ ਹੀ ਖਤਮ ਹੋ ਰਿਹਾ ਹੈ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਵਧੀਆ ਵਲੋਗ 'ਚ। ਥੋੜ੍ਹਾ ਜਿਹਾ ਟਾਈਮ ਨਹੀਂ ਲੱਗ ਰਿਹਾ, ਟਾਈਮ ਦੀ ਕਮੀ ਹੋਣ ਕਰਕੇ ਥੋੜ੍ਹੇ ਜਿਹੇ ਵੀਡੀਓ ਬਣਾਉਣ 'ਚ ਦਿੱਕਤ ਆ ਰਹੀ ਹੈ। ਸੋ ਇਸ ਕਰਕੇ ਅਸੀਂ ਵਲੋਗ ਥੋੜ੍ਹਾ ਡਿਲੇ ਨਾਲ ਪਾ ਰਹੇ ਹਾਂ। ਸੋ ਮਿਲਾਂਗੇ ਜਲਦੀ ਇੱਕ ਬਹੁਤ ਵਧੀਆ ਵਲੋਗ 'ਚ।